ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਵੀਡੀਓ ਦੇਖਣਗੇ, ਆਪਣੇ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਆਪਾਂ ਇੱਕ ਮੱਝ ਦਿਖਾਉਣੀ ਹੈ ਤੇ ਇੱਕ ਝੋਟੀ ਦਿਖਾਵਾਂਗੇ, ਦੋ ਐਨੀਮਲ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪ੍ਰੋਪਰ ਡਿਟੇਲ ਦੇ ਸਮੇਤ ਜਿਹੜੀ ਆਪਾਂ ਇਹ ਵੀਡੀਓ ਬਣਾਵਾਂਗੇ। ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਮਾਲਕ ਦੇ ਨਾਲ, ਓਨਰ ਦੇ ਨਾਲ ਗੱਲਬਾਤ ਕਰਕੇ ਸੌਦਾ ਕਰ ਸਕਦੇ ਜੇ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਤਕਰੀਬਨ ਜਦੋਂ ਦੋਸਤੋ ਆਪਾਂ ਭਿੱਖੀਵਿੰਡ ਤੋਂ ਖੇਮਕਰਨ ਰੋਡ ਆਉਣੇ ਆ ਤਾਂ ਰਸਤੇ ਵਿੱਚ ਦੋਸਤੋ ਅਲਗੋਂ ਕੋਠੀ ਆਉਂਦਾ ਤੇ ਉਹੀ ਪਿੰਡ ਆ ਵੀਰ ਹੋਣਾ ਦਾ। ਤੇ ਤਕਰੀਬਨ ਭਿੱਖੀਵਿੰਡ ਤੋਂ 12-13 ਕਿਲੋਮੀਟਰ ਦੀ ਜਿਹੜੀ ਦੂਰੀ ਆ ਤੇ ਨਾਲ ਲੱਗਦੇ ਦੋਸਤੋ ਡਿੱਬੀਪੁਰਾ, ਅਮਰਕੋਟ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਬਾਕੀ ਵਧੇਰੇ ਜਾਣਕਾਰੀ ਹੈਗੀ ਜਿਹੜੀ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਤੇ ਫਤਿਹਪੁਰ, ਜਗਤਪੁਰਾ ਜਿਹੜਾ ਬਿਲਕੁਲ ਉਹ ਵੀ ਨਾਲ ਨਾਲ ਹੈਗੇ ਦੋਸਤੋ ਪਿੰਡ ਜਿਹੜੇ ਲੱਗਦੇ ਆ। ਤੇ ਚੱਲਦੇ ਆ ਵੀਰ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਵਧੀਆ ਜੀ ਵਧੀਆ, ਮਾਲਕ ਦੀ ਕਿਰਪਾ ਗੁਰੂ ਨਾਨਕ ਦੀ।
ਠੀਕ ਆ। ਇੱਕ ਵੀਰ ਜੀ ਆਪਣੇ ਸਰੋਤਿਆਂ ਨੂੰ, ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਮੇਰਾ ਨਾਮ ਵੀਰ ਜੀ ਸਾਹਿਬ ਆ, ਪਿੰਡ ਅਲਗੋਂ ਵੱਡੀ।
ਸਾਹਿਬ ਆ ਜੀ। ਅਲਗੋਂ ਵੱਡੀ ਹੈ।
ਹਾਂਜੀ।
ਤੇ ਸਾਹਿਬ ਵੀਰੇ ਵੀ ਨਾਲ ਲੱਗਦੇ ਪਿੰਡ ਹੋਰ ਕਿਹੜੇ ਕਿਹੜੇ ਹੈਗੇ ਇੱਥੇ?
ਜੀ ਵਾੜਾ ਤੇਲੀਆਂ ਵਾਲਾ, ਨਵਾਂ ਪਿੰਡ, ਤੇ ਤੇਲੀਆਂ ਵਾਲੇ ਵਾੜੇ ਦੇ ਨਾਲ ਬੈਗ ਆਪਣੀ ਬਸ।
ਹਾਂਜੀ ਹਾਂਜੀ। ਆ ਮਾੜੀ ਕੰਬੋਗੇ, ਉਦੋਂਗੇ, ਬਿਲਕੁਲ ਨਾਲ ਮਾੜੀਆਂ ਵੀ ਆ ਜਾਂਦੀਆਂ ਜੀ।
ਇਹ 5 ਕਿਲੋਮੀਟਰ ਆਪਣੇ ਤੋਂ ਹਟਵੇਂ ਆ।
ਹਟਵੇਂ ਆ 5-5 ਕਿਲੋਮੀਟਰ।
ਹਾਂਜੀ ਹਟਵੇਂ, ਹਾਂਜੀ ਹਾਂਜੀ।
ਠੀਕ ਆ। ਤੇ ਵੀਰ ਜੀ ਅੱਜ ਆਪਣੇ ਕੋਲ ਦੋ ਪਸ਼ੂ ਸੇਲ ਆ ਜੀ, ਇੱਕ ਨਾਲ ਵੈੜ ਵੀ ਵਿਖਾਉਣੀ ਆ ਜੀ।
ਤਿੰਨ ਹੈ ਵੀਰ ਜੀ, ਇੱਕ ਗਾਂ ਨਾਲ। ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਹੀ ਵੀਰੇ ਆਪਣਾ।
ਹਾਂਜੀ ਵੀਰ ਜੀ, ਸੇਲ ਜੀ।
ਠੀਕ ਆ। ਸੋ ਦੋਸਤੋ ਵੀਰ ਸਾਹਿਬ ਹੋਣਾ ਦਾ ਕਾਫੀ ਲੰਬੇ ਟਾਈਮ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਜਿਹੜੇ ਚੰਗੇ ਚੰਗੇ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੇ। ਹਰ ਸਮੇਂ ਦੇ ਨਾਲ ਜਿਹੜਾ ਦੋਸਤੋ ਤੁਸੀਂ ਸੰਪਰਕ ਬਣਾ ਕੇ ਕਿਸੇ ਵਪਾਰੀ ਵੀਰ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ, ਕਿਉਂਕਿ ਪਸ਼ੂ ਜਿਹੜੇ ਡੇਲੀ ਰੂਟੀਨ ਦੇ ਵਿੱਚ ਅਪਡੇਟ ਨਵੇਂ ਪੁਰਾਣੇ ਆਉਂਦੇ ਰਹਿੰਦੇ ਆ। ਤੇ ਵੀਰ ਜੀ ਕਰੀਏ ਸ਼ੁਰੂ ਆਪਾਂ ਇਸ ਪਹਿਲੇ ਨੰਬਰ ਦੀ ਮੱਝ ਤੋਂ ਜੀ।
ਹਾਂਜੀ ਵੀਰ ਜੀ।
ਸੋ ਦੋਸਤੋ ਹਾਂਜੀ, ਆਹ ਲਓ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਜਿਹੜਾ ਬਾਡੀ ਬਣਤਰ ਦਾ ਸਟਰਕਚਰ ਦਿਖਾ ਦੇਣਾ ਮੱਝ ਦਾ। ਤੇ ਖੂਬਸੂਰਤ ਹਵਾਨੇ ਵੱਲੋਂ ਦੋਸਤੋ ਬਹੁਤ ਵੱਡਾ ਖੁੱਲਾ ਚੰਗਾ ਲੇਵਾ ਲੈ ਕੇ ਜਿਹੜੀ ਇਹ ਮੱਝ ਤੁਰੀ ਫਿਰਦੀ ਆ। ਤੇ ਵੀਰ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ ਕਿੰਨੇ ਕੁ ਦਿਨ ਦੀ ਸੂਈ ਆ
ਵੀਰ ਜੀ ਨੂੰ 15 ਦਿਨ ਹੋਏ ਅੱਜ।
ਸੂਈ ਨੂੰ?
ਹਾਂਜੀ ਵੀਰ ਜੀ, ਇਹ ਚੌਥਾ ਸੂਆ ਮੰਨ ਗਿਆ ਕੋਈ ਆਪਾਂ ਨੂੰ, ਘਰ ਵਾਲੇ ਦਾ ਤੀਜਾ ਏ, ਪਰ ਦੁੱਧ ਉਹਨਾਂ ਆਖਿਆ 15 ਕਿਲੋ, ਆਪਾਂ ਇਸ ਟਾਈਮ ਤੇ ਮਿੰਤੀ ਵਾਲਾ ਦਾਂਗੇ 12 ਕਿਲੋ।
ਤੇ ਸੂਆ ਕਿੰਨਾ ਵੀਰੇ? ਹਾਂਜੀ, 12 ਕਿਲੋ ਜੀ।
ਹਾਂਜੀ, ਤੇ ਨੀਲੀ ਦੇ ਵਿੱਚ ਆਉਂਦੀ ਆ, ਭਾਵੇਂ ਇਹਦਾ 90 ਮੁੱਲ ਕਰ ਲਈਏ, 85 ਕਰ ਲਈਏ, ਮੁੱਲ ਆਪਾਂ ਇਹਦਾ ਕਰਦੇ ਹਾਂ 82,000 ਰੁਪਈਆ ਦੇਣ ਲੈਣ ਵਾਲਾ।
ਠੀਕ ਆ, ਬਿਲਕੁਲ ਜੀ। 82 ਲੈ ਤੇ ਜੈਸ ਨੋ ਹਨਾ ਜੀ।
ਬਸ ਜੀ ਬਸ।
ਠੀਕ ਆ। ਆਹ ਦੋਸਤੋ ਵੇਖੋ, ਕਿਉਂਕਿ ਕਹਿਣ ਨੂੰ ਵੀਰ ਹੁਣੇ ਕਹਿੰਦੇ ਆ ਵੀ ਅੱਗੋਂ ਭਾਵੇਂ ਘਰੋਂ ਜਿੱਥੋਂ ਲੈ ਕੇ ਆਇਆ ਤੀਜਾ ਸੂਆ ਕਹਿੰਦੇ ਆ, ਪਰ ਤੁਸੀਂ ਚੌਥਾ ਸੂਆ ਮੰਨ ਕੇ ਲੈ ਕੇ ਜਾ ਸਕਦੇ ਜੇ।
ਬਾਕੀ ਦੋਸਤੋ ਤੁਸੀਂ ਵੇਖੋਗੇ ਧੁੰਨ ਤੋਂ ਲੈ ਕੇ ਬਿਲਕੁਲ ਸੂਹ ਤੱਕ ਜਿਹੜੀ ਹਵਾਨੇ ਦੀ ਬਣਤਰ ਆ। ਹਜੇ ਦੋਸਤੋ ਜਿਹੜੀ ਧਾਰ ਕੱਢਣ ਦਾ ਸਮਾਂ ਸੀਗਾ, ਤਕਰੀਬਨ ਆਪਾਂ 1 ਅਕਤੂਬਰ ਨੂੰ ਜਿਹੜੇ ਇਹ ਵੀਡੀਓ ਬਣਾ ਰਹੇ ਆ, ਮਾਰਨਿੰਗ ਦੇ 8:30 ਵਜੇ ਦਾ ਟਾਈਮ ਆ। ਤੇ ਕਿਉਂਕਿ ਥੋੜਾ ਜਿਹਾ ਪਸ਼ੂ ਲੇਟ ਹੋ ਗਿਆ ਸੀ, ਵੀਡੀਓ ਦੇ ਵਿੱਚ ਪ੍ਰੋਪਰ ਤੁਹਾਨੂੰ ਦਿਖਾਉਣਾ ਸੀਗਾ। ਤੇ ਲੇਵਾ ਹਵਾਨਾ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਅਡਰ ਦੀ ਕੁਆਲਿਟੀ ਆ। ਬੈਕ ਸਾਈਡ ਤੋਂ ਤੁਸੀਂ ਇੱਕ ਵਾਰੀ ਥਣ ਵੇਖ ਲਓ। ਆ ਲਓ ਜੀ, ਬਿਲਕੁਲ ਨਿਖੜਵੇਂ ਥਣ ਨੇ ਦੋਸਤੋ। ਤੇ ਮਿਲਕਿੰਗ ਜਿਹੜੀ ਹੈਗੀ ਹੈ ਤਕਰੀਬਨ 12 ਲੀਟਰ ਦੀ ਬਿਲਕੁਲ ਰੈਡੀ ਹੈਗੀ ਆ। ਤੇ ਮਗਰ ਵੀਰ ਜੀ ਤੇ ਬੱਚਾ ਕੀ ਆ ਗਿਆ?
ਮਗਰ ਕੱਟਾ ਵੀਰ ਜੀ ਇਹਦੇ।
ਕੱਟਾ ਮੇਲ ਕਾਫ ਆ ਮਗਰ।
ਹਾਂਜੀ ਹਾਂਜੀ,
ਤੇ ਇਹਨੂੰ ਖੋਲ੍ਹ ਕੇ ਵੀਰ ਜੀ ਵਿਖਾਈਏ ਵੀਰਾਂ ਨੂੰ ਤੋਰ ਕੇ ਇੱਧਰ।
ਲੋ ਜੀ ਵੀਰ ਜੀ।
ਬਿਲਕੁਲ ਤਸੱਲੀ ਦੇ ਨਾਲ ਦੋਸਤੋ ਵੇਖ ਸਕਦੇ ਹੋ ਤੁਸੀਂ। ਬਿਲਕੁਲ ਜਿਹੜੇ ਵੀਰ ਨੇ ਕਿਤੇ ਘਰੇ ਪਸ਼ੂ ਰੱਖਣਾ ਹੈਗਾ ਦੋਸਤੋ, ਘਰੇਲੂ ਤੌਰ ਤੇ ਤੁਸੀਂ ਡੇਅਰੀ ਫਾਰਮਿੰਗ ਦੇ ਲਈ, ਦੁੱਧ ਦੇ ਲਈ, ਤਾਂ ਤੁਸੀਂ ਇਹ ਜਿਹੜੀ ਮੱਝ ਹੈ ਦੋਸਤੋ ਇਹ ਖਰੀਦ ਸਕਦੇ ਜੇ। ਤੇ ਸਾਫ ਸੁਥਰੀ ਮੱਝ ਆ, ਸੀਲ ਸਲੱਗ ਪੂਰੀ ਆ। ਪੈਰਾਂ ਦੇ ਨਿਸ਼ਾਨ ਜਿਹੜੇ ਆ ਦੋਸਤੋ, ਕਿਉਂਕਿ ਨੀਲੀ ਰਾਵੀ ਦੇ ਵਿੱਚ ਜਿਹੜੇ ਪਸ਼ੂ ਆ, ਬਾਰਡਰ ਬਰੀਡ ਜਿਹੜੀ ਹੈਗੀ ਦੋਸਤੋ ਲਗਾਤਾਰ ਚੱਲੀ ਆ ਰਹੀ ਆ। ਤੇ ਪੈਰਾਂ ਤੇ ਜਿਹੜੇ ਵਾਈਟ ਨਿਸ਼ਾਨ ਇਹ ਤੁਹਾਨੂੰ ਮਿਲ ਜਾਣਗੇ। ਹਾਂ, ਆ ਲਓ ਜੀ, ਬਹੁਤ ਖੂਬਸੂਰਤ ਜਿਹੜੀ ਅਡਰ ਦੀ ਕੁਆਲਿਟੀ ਆ। ਆ ਲਓ, ਮੁੱਲ ਜਿਹੜਾ ਦੋਸਤੋ 85,000 ਡਿਮਾਂਡ ਆ, 82,000 ਜਿਹੜੀ ਵੀਰ ਨੇ ਕਿਹਾ ਸੀ ਵੀ ਜੈਸ ਨੋ ਜਿਹੜੀ 82,000 ਹੈਗੀ ਆ। ਆਹ ਵੇਖੋ
ਦੁੱਧ ਤਾਂ ਵੀਰ ਜੀ ਇਹ 15 ਕਿਲੋ ਹੀ ਕੱਢ ਜੂ, ਪਰ ਇਹ ਆਪਾਂ ਜਿਹੜਾ ਇਸ ਟਾਈਮ ਤੇ ਮਿੰਤੀ ਵਾਲਾ ਆਖਣਾ, ਕਿਉਂਕਿ ਬਾਕੀ ਮੱਝ ਕਰਤੂਤ ਆ ਜਾਤ ਵਾਲੀ ਆ, ਤੇ ਐਵੇਂ ਆਪਾਂ ਕੋਈ ਆਖੀਏ 18 ਕੱਢ ਜੂ, 20 ਕੱਢ ਜੂ, ਬਾਕੀ ਸਾਂਭ ਦੇ ਸਿਰ ਤੇ ਪਾਏ ਦਾ ਹੈ।
ਜੀ। ਜੀ ਸਹੀ ਗੱਲ ਹੈ ਜੀ।
ਤੇ ਜੇ ਹੁਣ ਲਿਜਾ ਕੇ ਭੁੱਖੀ ਬੰਨ ਲਾਂਗੇ ਫਿਰ ਤਾਂ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਸੋ ਦੋਸਤੋ ਚੰਗੀ ਮਿਲਕਿੰਗ ਵਾਲੀ ਜਿਹੜੀ ਮੱਝ ਆ, ਆਪੋ ਆਪਣੀ ਤੁਹਾਡੀ ਸੋਚ ਸਮਝ ਆ। ਜਿਹੜੇ ਵੀਰ ਆਪੋ ਆਪਣੀ ਸੋਚ ਸਮਝਣਾ, ਆਪੋ ਆਪਣਾ ਤੁਸੀਂ ਮੁੱਲ ਵੀ ਲਗਾ ਸਕਦੇ ਹੋ, ਕੋਈ ਗੁੱਸਾ ਗਿਲਾ ਨਹੀਂ ਹੁੰਦਾਗਾ। ਜਿਸ ਵੀਰ ਨੂੰ ਸਮਝ ਵਿੱਚ ਆ ਗਈ ਦੋਸਤੋ ਤੇ 82,000 ਰੁਪਇਆ ਜਿਹੜੀ ਜੈਸ ਨੂੰ ਹੈਗੀ ਆ। ਤੇ ਬਾਕੀ ਜੇ ਕੋਈ ਗੁੰਜਾਇਸ਼ ਹੋਈ, ਥੋੜੀ ਬਾਤੀ ਕੋਈ ਰਤਾ ਹੋਈ, ਤੇ ਉਹ ਵੀ ਜਿਹੜੀ ਕੋਈ ਰੱਸਾ ਛੜਾਈ ਕਹ ਲਓ, ਉਹ ਵੀ ਘਰੇ ਪਹੁੰਚਣ ਦੀ ਜ਼ਰੂਰ ਹੋ ਜਾਏਗੀ। ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਝੋਟੀ ਆ ਗਈ ਹੈ ਨਾ ਜੀ।
ਹਾਂਜੀ ਵੀਰ ਜੀ।
ਇਹ ਝੋਟੀ ਦੀ ਵੀਰ ਜੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ?
ਵੀਰ ਜੀ ਇਹ ਸੂਈ ਹੈ ਦੂਜੇ ਸੂਏ ਐਤਕੀ।
ਠੀਕ ਆ, ਠੀਕ ਆ ਜੀ।
ਆਹ ਬੱਚਾ ਬੱਚਾ ਇਹਦੇ ਮਗਰ ਕੱਟੀ ਆ।
ਆਹ ਮਗਰ ਕੱਟੀ ਹੈ ਦੋਸਤੋ, ਦੂਜਾ ਸੂਆ ਸੂਈ ਆ ਝੋਟੀ, 8 ਦਿਨ ਹੋਏ ਆ।
ਹਾਂਜੀ, ਤੇ ਸੂਈ ਨੂੰ ਅੱਜ ਹੋਏ ਜੇ 8 ਦਿਨ ਇਹਨੂੰ,
ਮਗਰ ਨੀਲੀ ਦੀ ਜਿਹੜੀ ਦੋਸਤੋ ਕੱਟੀ ਆ, ਵੇਖੋ ਬਿਲਕੁਲ ਬਿੱਲੀ ਜਿਹੜੀ ਮਨਕੀ ਅੱਖ ਆ। ਤੇ ਆਹ ਝੋਟੀ ਦਾ ਜਿਹੜਾ ਦੋਸਤੋ ਸਟਰਕਚਰ ਹੈਗਾ ਬੋਡੀ ਬਣਤਰ ਦਾ, ਤੇ ਕੱਦ ਕਾਠੀ ਦੀ ਝੋਟੀ ਠੀਕ ਆ, ਤਕਰੀਬਨ ਦੂਜਾ ਸੂਆ ਸੂਈ ਆ। ਤੇ ਅੱਜ ਕਿੰਨੇ ਦਿਨ ਦੱਸਿਆ ਵੀਰੇ?
8 ਦਿਨ ਵੀਰ ਜੀ ਇਹਦੇ ਥੱਲੇ
8 ਦਿਨ ਹੋ ਗਏ। ਤੇ ਵੇਖਿਆ ਜੀ, ਆ ਮਿਲਕ ਹੁਣ ਕਿੰਨਾ ਕੁ ਰੈਡੀ ਹੈ ਜੀ?
8 ਲੀਟਰ ਵੀਰ ਜੀ ਹੋਊਗਾ ਨੈਟ।
8 ਲੀਟਰ ਜਿਹੜਾ ਦੁੱਧ ਆ ਦੋਸਤੋ, ਤੇ 8 ਹੀ ਦਿਨ ਹਜੇ ਜਿਹੜਾ ਸਮਾਂ ਹੋਇਆ ਸੂਈ ਨੂੰ। ਤੇ ਹਵਾਨੇ ਦੀ ਜਿਹੜੀ ਆ ਬਿਲਕੁਲ ਸ਼ੇਪ ਹੈਗਾ, ਆਕਾਰ ਹੈਗਾ, ਤੁਸੀਂ ਜ਼ਰੂਰ ਵੇਖ ਕੇ ਚੈੱਕ ਕਰ ਲਓ। ਆ ਲਓ, ਬਿਲਕੁਲ ਸਾਰੇ ਪਾਸਿਓਂ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦੇਣੀ। ਮੁੱਠੀ ਵਾਲਾ ਥਣ ਆ ਦੋਸਤੋ, ਤੇ ਕੋਈ ਵਾਧ ਘਾਟ ਜਿਹੜੀ ਨਜ਼ਰ ਨਹੀਂ ਹੈਗੀ ਗੀ, ਤੇ ਹਵਾਨਾ ਵੀ ਤਕਰੀਬਨ ਠੀਕ ਹੈਗਾ। ਆਪਾਂ ਨੂੰ ਵੀਰ ਜੀ ਖੋਲ ਲਈਏ, ਇਹ ਵੀ ਤੋੜ ਕੇ ਵਿਖਾਈਏ। ਮਗਰ ਕੱਟੀ ਆ ਦੋਸਤੋ ਇਸਦੇ, ਤੇ ਭਾਅ ਸਿਰ ਹੈਗੀ ਆ, ਬਿਲਕੁਲ ਵਾਜਬ ਜਿਹਾ ਰੇਟ ਹੋਵੇਗਾ। ਦੇ ਲੈ ਵਾਲੀ ਗੱਲ ਜਿੰਨੀ ਵੀ ਹੋਈ ਉਹ ਵੀ ਆਪਾਂ ਵੀਰ ਤੋਂ ਪੁੱਛਾਂਗੇ। ਤੇ ਬਿੱਲੀਆਂ ਅੱਖਾਂ ਨੇ ਝੋਟੀ ਦੀਆਂ, ਕਿਉਂਕਿ ਨੀਲੀ ਦਾ ਰਵਾ ਦੋਸਤੋ ਮੈਂ ਪਹਿਲਾਂ ਜ਼ਿਕਰ ਕੀਤਾ, ਨੀਲੀ ਦੇ ਪਸ਼ੂ ਜਿਹੜੇ ਅਕਸਰ ਬਾਰਡਰ ਦੇ ਨਾਲ ਨਾਲ ਜਿਹੜੇ ਇਲਾਕੇ ਲੱਗਦੇ ਦੋਸਤੋ ਚੱਲਦੇ ਆ ਰਹੇ ਨੇ। ਆਹ ਲਓ, ਕੱਦ ਕਾਠੀ ਵੀ ਸਹੀ ਹੈਗਾ ਝੋਟੀ ਦਾ। ਆਹ ਵੇਖੋ ਜੀ, ਆਹ ਲਓ। ਅੱਛਾ ਸਾਹਿਬ ਵੀਰੇ, ਕਿੰਨਾ ਕੁ ਮੁੱਲ ਇਹਦਾ ਕਰਦੇ ਹੈਗੇ
ਵੀਰ ਜੀ? ਮੁੱਲ ਭਾਵੇਂ ਝੋਟੀ 65,000 ਦੀ, ਭਾਵੇਂ 65 ਕਰ ਲਈਏ, ਭਾਵੇਂ 60 ਕਰ ਲਈਏ, 58,000 ਦੀ ਆਪਾਂ ਛੱਡ ਦਿਆਂਗੇ।
ਜੀ? ਠੀਕ ਹੈ ਜੀ, ਮੁੱਲ 60 ਆ ਕੇ 58,000 ਦੀ ਜੈਸ ਨੂੰ ਆ।
ਜੈਸ ਨੋ ਬਸ ਝੋਟੀ 65,000 ਦੀ ਆ।
ਠੀਕ ਆ, 58। ਠੀਕ ਹੈ ਵੀਰ ਜੀ, 58,000 ਦੀ ਜਿਹੜੀ ਦੋਸਤੋ ਤੁਹਾਨੂੰ ਝੋਟੀ ਮਿਲੇਗੀ ਇਹ ਬਿਲਕੁਲ ਮਗਰ ਫੀਮੇਲ ਕਾਫ ਆ, ਉਹ ਵੀ ਬਿਲਕੁਲ ਤੁਸੀਂ ਤਸੱਲੀ ਦੇ ਨਾਲ ਦੇਖ ਲਵੋ। ਆ ਲਓ, ਠੀਕ ਹੈ ਜੀ, 58,000 ਦੇ ਵਿੱਚ ਜਿਹੜੀ ਜੈਸ ਨੂੰ ਹੋਣੀ ਹੈ ਦੋਸਤੋ ਝੋਟੀ ਦੀ, 8 ਲੀਟਰ ਬਿਲਕੁਲ ਰੈਡੀ ਦੁੱਧ ਆ। ਤੇ ਇਸ ਤੋਂ ਬਾਅਦ ਸਾਫ ਰੇ ਜਿਹੜੀ ਆਪਣੇ ਕੋਲ ਅਗਲੇ ਐਨੀਮਲ ਹੈਗੇ, ਆਹ ਲਓ ਦੋਸਤੋ, ਅਗਲੇ ਬੰਨੇ ਤੁਹਾਨੂੰ ਵੈੜ ਦਿਖਾਉਣੇ ਆ।
ਆ ਗਾਂ ਵੀਰ ਜੀ।
ਆਹ ਲਓ, ਆਹ ਵੈੜ ਹੈਗੀ ਹੈ ਬਿਲਕੁਲ। ਇੱਕ ਵਾਰੀ ਹਵਾਨਾ ਜਿਹੜਾ ਹੈਗਾ ਦੋਸਤੋ, ਬਣਤਰ ਜਿਹੜੀ ਹਵਾਨੇ ਦੀ ਉਹ ਵੇਖ ਲਵੋ। ਤੇ ਇਹ ਹਜੇ ਸੂਣ ਵਾਲੀ ਹੈ ਜੀ?
ਨਹੀਂ ਵੀ ਸੂਈ ਬੱਚਾ ਆਵੇ ਮਗਰ ਬੱਚਾ ਵੱਛੀ ਆ।
ਅੱਛਾ, ਮਗਰ ਬੱਚਾ ਹੈਗਾ, ਵੱਛੀ ਆ ਮਗਰ। ਤੇ ਕਿੰਨਵਾਂ ਸੂਆ ਸੂਈ ਵੀਰੇ?
ਹਾਂਜੀ ਵੀਰ ਜੀ, ਤੀਜੇ ਸੂਏ ਸੂਈ ਆ, ਕੀ ਘਰ ਵਾਲਿਆਂ ਦੇ ਆ ਤੇ ਅੱਗੋਂ ਕਿਹੜੇ ਆਪਣੇ ਆਪ ਦੀ ਆ, ਹੋ ਸਕਦਾ ਦੂਜਾ ਤੀਜਾ ਚੌਥਾ ਜਿੰਨਾ ਮੰਨੋ।
ਅੱਛਾ ਜੀ, ਅੱਛਾ, ਇਹ ਤੀਜਾ ਸੂਆ ਉਹਨਾਂ ਨੇ ਆਪਣੇ ਕੋਲ ਤੀਜਾ।
ਤੀਜਾ ਹੈ ਗਰੰਟੀ ਵਾਲਾ। ਹਾਂਜੀ,
ਠੀਕ ਆ, ਤੀਜਾ ਸੂਆ ਦੋਸਤੋ ਸੂਈ ਆ। ਤੇ ਦਿਨ ਕਿੰਨੇ ਕੁ ਦੇ ਹੈਗੀ ਸੂਈ ਨੂੰ?
ਦੋ 15 ਦਿਨ ਮੰਨ ਗਿਆ ਉਹ ਵੀਰ ਜੀ ਇਹਦੇ।
15 ਦਿਨ ਦੋਸਤੋ ਹੋ ਗਿਆ ਸਮਾਂ। ਤੇ ਮਗਰ
ਦੁੱਧ ਇਹਦੇ ਥੱਲੇ ਇਸ ਟਾਈਮ ਤੇ 11 ਕਿਲੋ ਹੋਊ, ਨੈਟ ਤਿਆਰ ਆ,
ਜੀ 11 ਕਿਲੋ ਬਿਲਕੁਲ ਚਵਾ ਦੋਗੇ ਨਾ ਜੀ?
ਬਿਲਕੁਲ ਹਾਜ਼ਰ ਹੈ ਟਾਈਮ ਤੇ।
ਠੀਕ ਆ, 11 ਕਿਲੋ ਨੈਟ ਦੁੱਧ ਤੁਹਾਨੂੰ ਤਿਆਰ ਮਿਲਣਾ ਦੋਸਤੋ ਜਿਹੜੀ ਇਹ ਵੈੜ ਦੇ ਥੱਲਿਓਂ। ਬਿਲਕੁਲ ਤੀਜਾ ਸੂਆ ਤੁਸੀਂ ਜਿਹੜਾ ਮੰਨ ਕੇ ਲੈ ਕੇ ਜਾ ਸਕਦੇ, ਤੀਜਾ ਸੂਆ। ਆ ਲਓ, ਆਹ ਥਣਾਂ ਦੀ ਬਣਤਰ ਵੇਖੋ ਤੁਸੀਂ, ਆਹ ਥਣ ਲੱਗਾ ਹੈਗਾ। ਆ ਲਓ ਜੀ, ਠੀਕ ਹੈ ਜੀ। ਤੇ ਮਗਰ ਜਿਹੜੀ ਵੱਛੀ ਆ ਉਹ ਤੁਹਾਨੂੰ ਦਿਖਾ ਦਿੰਦੇ ਆਹ ਮਗਰ ਵੱਛੀ ਜੇ, ਆਹ ਵੱਛੀ ਹੈਗੀ ਮਗਰ। ਆਹ ਲਓ ਜੀ। ਅੱਛਾ ਸਾਹਿਬ ਜੀ, ਇਹਦੀ ਡਿਮਾਂਡ ਕਿੰਨੀ ਆ ਵੈੜ ਦੀ?
ਡਿਮਾਂਡ ਵੀਰ ਜੀ ਦਾ 27,000 ਰੁਪਈਆ ਕਰਦੇ ਆ।
27 ਕਰਦੇ ਆ।
ਹਾਂਜੀ, 30 ਕਰ ਲਈਏ, ਇੱਥੇ ਛੱਡ ਦਿਆਂਗੇ ਆਪਾਂ।
ਅੱਛਾ ਜੀ, ਮਤਲਬ ਕਿ 30 ਕੁ ਮੁੱਲ ਕਰਕੇ ਚਾਹੇ 26 27 ਕਰਕੇ 26 27 ਤੱਕ ਵੀ ਦੇ ਦਾਂਗੇ ਜੀ।
ਹਾਂਜੀ, ਛੱਡ ਦਿਆਂਗੇ ਗੱਲ।
ਠੀਕ ਆ ਜੀ, 26 27 ਦੀ ਜਿਹੜੀ ਦੋਸਤੋ ਇਹ ਜੈਸ ਨੂੰ ਹੋ ਜਾਏਗੀ, ਤੁਸੀਂ 26 27 ਹਜ਼ਾਰ ਤੱਕ ਵੀ ਜਿਹੜਾ ਸੌਦਾ ਇਸ ਵੈੜ ਦਾ ਕਰ ਸਕਦੇ ਜੇ।
ਹਾਂਜੀ
ਆਹ ਲਓ, ਆਹ ਲਓ ਜੀ, ਆਹ ਹਵਾਨਾ ਦੋਸਤੋ, ਬਣਤਰ ਠੀਕ ਹੈ ਹਵਾਨੇ ਦੀ, ਥਣ ਵੀ ਜਿਹੜਾ ਵੇਖੋ ਬਿਲਕੁਲ ਨਿਖੜਵੇਂ ਥਣ ਨੇ। ਤੇ ਇਹ ਚਵਾਈ ਹੋ ਗਈ ਸੀ ਇਹਦੀ ਜੀ?
ਨਹੀਂ, ਕਰਨ ਵਾਲੀ ਤਿੰਨਾਂ ਦੀ ਹਲੇ।
ਹਜੇ ਚਵਾਈ ਕਰਨ ਵਾਲੀ ਹੈ।
ਹਾਂਜੀ
ਚੈੱਕ ਵੀਰ ਜੀ, ਥਣਾ ਥੁਣਾ ਦੀ ਬਿਲਕੁਲ ਓਕੇ ਨਾ?
ਵੀਰ ਜੀ, ਕੋਈ ਭੂਰ ਛੱਟਾ ਥਣ ਘੱਟ ਵੱਧ ਆਪਣੀ ਜ਼ਿੰਮੇਵਾਰੀ।
ਠੀਕ ਹੈ। ਥਣਾ ਵੱਲੋਂ ਦੋਸਤੋ ਬੇਫਿਕਰ ਹੋ ਕੇ ਆਇਓ ਜੇ, ਕਿਉਂਕਿ ਥਣਾ ਦੀ ਹੁੰਦੀ ਹੈ ਜਿਆਦੀ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਦੂਰੋਂ ਨੇੜਿਓਂ ਹਰ ਇੱਕ ਵੀਰ ਨੇ ਚੱਲ ਕੇ ਆਉਣਾ।
ਵੀਰ ਜੀ, ਭੂਰ ਛੱਟਾ ਘੱਟ ਵੱਧ ਦੀ ਆਪਣੀ ਫੁੱਲ ਗਰੰਟੀ ਆ, ਪਰ ਬਾਕੀ ਅਗਲੇ ਚੋਗੇ ਵੇਖਣੀ, ਦੋ ਡੰਗ ਚੋਵੇ, ਤਿੰਨ ਚੋਵੇ, ਚੋਣ ਦੇ ਵਿੱਚ ਕੋਈ ਦਿੱਕਤ ਨਹੀਂ, ਭਾਵੇਂ ਚਾਰ ਡੰਗ ਚੋਲੇ ਆਪਣੇ ਘਰੇ ਬਹਿ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਦੁੱਧ 11 ਲੀਟਰ ਹੈ ਨਾ ਜੀ ਰੈਡੀ?
ਬਿਲਕੁਲ ਹਾਜ਼ਰ ਆ,
ਠੀਕ ਆ ਦੋਸਤੋ, ਬਾਕੀ 27 ਜਿਹੜੀ ਯੈਸ ਨੋ ਦੀ ਗੱਲ ਕਰੀਏ, 26 27 27 ਦੀ ਜਿਹੜੀ ਯੈਸ ਨੋ ਹੋ ਜਾਏਗੀ ਇਹ ਵੈੜ ਦੀ। ਤੇ ਵੀਰ ਜੀ ਪ੍ਰੋਪਰ ਜਿਹੜੀਆਂ ਮੱਝਾਂ ਦੀ ਚਵਾਈ ਹੈ ਬਿਲਕੁਲ ਵਧੀਆ ਲੱਗੀ ਜੀ ਆਪਣੇ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਜਾਂ ਭੂਰ ਛੱਟਾ ਜਾਂ ਫੁਹਾਰਾ ਕਿਸੇ ਤਰ੍ਹਾਂ?
ਬਿਲਕੁਲ ਵਧੀਆ ਜੀ। ਕਿਸੇ ਦਾ ਨਹੀਂ ਵੀਰ ਜੀ, ਮੈਂ ਨਾ ਗੱਲ ਹੀ ਕੋਈ ਨਹੀਂ ਦੇ, ਨੰਬਰ 1 ਚ ਆਉਂਦੀਆਂ ਗੋਲ ਧਾਰ ਆ।
ਠੀਕ ਆ ਸਾਹਿਬ, ਫਿਰ ਇੱਕ ਜਿਹੜੇ ਸੰਪਰਕ ਨੰਬਰ ਜਿਹੜਾ ਜ਼ਰੂਰ ਦੱਸਣਾ
78791 6007, 78791 6007 ਤੇ ਇੱਕ ਨੰਬਰ ਹੋਰ ਜੀ ਆਪਣਾ 88725 20883,
ਇੱਕ ਵਾਰੀ ਫਿਰ ਬੋਲ ਕੇ ਵੀਰੇ। ਹਾਂਜੀ ਦੱਸ। ਹਾਂਜੀ
88725 20883।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਸਾਹਿਬ ਜੀ, ਅਲਗੋਂ ਵੱਡੀ ਜਿਹੜੀ ਦੋਸਤੋ ਪਿੰਡ ਹੈਗਾ, ਭਿੱਖੀਵਿੰਡ ਬਿਲਕੁਲ ਨਜ਼ਦੀਕ ਏਰੀਆ। ਤੇ ਵੀਰ ਦੇ ਕੋਲ ਅੱਜ ਤਿੰਨ ਐਨੀਮਲ ਸੀਗੇ। ਇੱਕ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ ਚੌਥੇ ਸੂਬੇ, ਇੱਕ ਦੂਜੇ ਸੂਬੇ ਝੋਟੀ ਦਿਖਾਈ ਹੈ ਤੇ ਇੱਕ ਤੀਜੇ ਸੂਬੇ ਤੁਹਾਨੂੰ ਆਪਾਂ ਵਹਿੜ ਦਿਖਾਤੀ ਆ। ਪ੍ਰੋਪਰ ਡਿਟੇਲ ਸਮੇਤ ਆ ਦੋਸਤੋ, ਪ੍ਰੋਪਰ ਵੀਡੀਓ ਦੇਖਣ ਤੋਂ ਬਾਅਦ ਵੀਰ ਸਾਹਿਬ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਅਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਮੈਂ ਜਿਹੜੀ ਆ ਮੱਝ ਦੀ ਦੋਸਤੋ ਵਿਖਾ ਦਿੰਦਾ, ਕਿਉਂਕਿ ਮੱਝ ਜਿਹੜੀ ਹੈਗੀ ਦੋਸਤੋ ਜਿਹੜੇ ਵੀਰ ਘਰੇਲੂ ਨੇ ਖਰੀਦਣੀ ਆ, ਤੁਸੀਂ ਉਚੇਚੇ ਤੌਰ ਤੇ ਵੀਰ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਜੇ। ਬਿਲਕੁਲ ਸਾਊ ਸੀਲ ਸਲੱਗ ਹੈਗੀ ਆ, ਮਗਰ ਇਹਦੇ ਮੇਲ ਕਾਫ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।